ਮੈਂ ਆਪਣੀ ਉੱਨੀ ਤਰੀਕ ਨੂੰ ਮੇਰੇ ਬੱਚੇ ਨਾਲ ਗੱਲ ਹੁੰਦੀ ਆ, ਵੀਡੀਓ ਕਾਲ ਹੁੰਦੀ ਆ। ਬੱਚਾ ਬਿਲਕੁਲ ਠੀਕ ਠਾਕ ਆ, ਬਿਲਕੁਲ ਗੱਲ ਐ ਵਧੀਆ ਕਰਦਾ ਵਾ, ਕੋਈ ਗੱਲਬਾਤ ਨਹੀਂ। ਪਰ ਜਦੋਂ ਵੀਹ ਤਰੀਕ ਦਾ ਦਿਨ ਚੜ੍ਹਦਾ ਵਾ ਤੇ ਕੋਈ ਸਾਢੇ ਅੱਠ ਵਜੇ ਮੈਨੂੰ ਫੋਨ ਆਉਂਦਾ ਵਾ ਸਰਪੰਚ ਵੱਲੋਂ। ਸਰਪੰਚ ਵੱਲੋਂ ਫੋਨ ਆਉਂਦਾ ਵੀ ਆ ਕੇ ਮੇਰੀ ਗੱਲ ਸੁਣ ਜਾ। ਮੈਂ ਜਦੋਂ ਉਹਦੇ ਘਰ ਜਾਂਦਾ ਤੇ ਉਹਦੇ ਨਾਲ ਮੇਰੀ ਗੱਲ ਹੁੰਦੀ ਆ। ਉਹਨੇ ਮੈਨੂੰ ਬੇਟੇ ਦਾ ਨਾਮ ਪੁੱਛਿਆ, ਅਮਰਪਾਲ ਸਿੰਘ, ਤੇ ਅੰਮ੍ਰਿਤਪਾਲ ਸਿੰਘ। ਉਹ ਕਹਿੰਦਾ ਵੀ ਉਹਨੂੰ ਨਾ ਗੋਲੀ ਲੱਗ ਗਈ, ਉਹ ਤੇ ਪੂਰਾ ਹੋ ਗਿਆ ਤੇਰਾ। ਹੁਣ ਮੈਨੂੰ ਐਡਰੈਸ ਪੁੱਛਿਆ ਵੀ ਕਿਹੜੀ ਜਗ੍ਹਾ ਰਹਿੰਦਾ, ਮੈਂ ਨਾ ਆਪਣੇ ਉੱਥੇ ਕੀ ਉਹਦਾ ਨਾਂ ਹੀ ਉਹ ਸਾਮ ਚ ਤੇਜਗੜ੍ਹ, ਤੇ ਉਹ ਕਹਿੰਦਾ ਉਹ ਤੇ ਪੂਰਾ ਹੋ ਗਿਆ। ਆਪਣੇ ਘਰ ਨਾ ਦੱਸੀ, ਦੋ ਦਿਨ ਡੈੱਡ ਬੋਡੀ ਨਹੀਂ ਆਣੀ। ਮੇਰੇ ਕੋਲ ਰਿਹਾ ਨਹੀਂ ਗਿਆ ਦੱਸਣ ਤੋਂ, ਮੇਰੀਆਂ ਭੁੱਬਾਂ ਨਿਕਲ ਗਈਆਂ ਉਸ ਟਾਈਮ ਤੇ ਜਦੋਂ ਮੈਂ ਉਹਦਾ ਨਾਂ ਸੁਣਿਆ। ਪਰ ਮੈਨੂੰ ਸਰਪੰਚ ਵੱਲੋਂ ਇਤਲਾਹ ਦਿੱਤੀ ਗਈ, ਮੁੜ ਕੇ ਮੈਨੂੰ ਕੋਈ ਅਧਿਕਾਰੀ ਨਹੀਂ ਮਿਲਿਆ। ਪਰ ਜਦੋਂ ਮੇਰੇ ਬੱਚੇ ਦੀ ਬਾਡੀ ਆਈ ਆ ਤਾਂ ਮੈਨੂੰ ਬਹੁਤ ਦੁੱਖ ਹੋਇਆ। ਮੇਰੇ ਪੁੱਤਰ ਦੇ ਤਲ- ਤਿਰੰਗੇ ਦੇ ਵਿੱਚ ਆਂਦੀ ਤੇ ਮੈਨੂੰ ਕੁਛ ਸ਼ਾਨ ਮਹਿਸੂਸ ਕਰਦਾ ਮੈਂ ਵੀ ਮੈਂ ਇੱਕ ਸ਼ਹੀਦ ਦਾ ਪੁੱਤ ਆ। ਮੈਂ ਬੱਚਾ ਬਹੁਤ ਰੀਝਾਂ ਨਾਲ ਭਰਤੀ ਕਰਾਇਆ ਸੀ, ਪਰ ਮੇਰੇ ਕੋਲ ਕੋਈ ਲਫ਼ਜ਼ ਨਹੀਂ ਕਹਿਣ ਨੂੰ ਉਹਦੇ ਬਾਰੇ, ਇੰਨਾ ਮੇਰਾ ਬੱਚਾ ਲੈ ਗਈ। ਪਰ ਇਹਨਾਂ ਨੇ ਕਹਿ ਦਿੱਤਾ ਵੀ ਉਹਨੂੰ ਗੋਲੀ ਮਾਰੀ, ਉਹਨੂੰ ਗੋਲੀ ਆਪ ਨਹੀਂ ਮਾਰੀ। ਇਹ ਮੈਨੂੰ ਇਨਸਾਫ ਮਿਲਣਾ ਚਾਹੀਦਾ ਇਸ ਤੇ, ਇਹ ਗੱਲ ਤੇ ਮੈਨੂੰ ਇਨਸਾਫ ਮਿਲਣਾ ਚਾਹੀਦਾ।
ਅਧਿਕਾਰੀਆਂ ਦੇ ਵੱਲੋਂ ਕੀ ਕਿਹਾ ਗਿਆ, ਕਿੱਥੇ ਗੋਲੀ ਵੱਜੀ ਉਹਨਾਂ ਨੂੰ ਜਾਂ ਕੀ ਹਾਲਾਤ ਸੀ?
ਅਧਿਕਾਰੀਆਂ ਨੂੰ ਕਿਹਾ ਵੀ ਉਹ ਗੋਲੀ ਵੱਜੀ ਆ ਉਹਦੇ, ਮਤਲਬ ਇਹ ਨਹੀਂ, ਮਤਲਬ ਬਿਲਕੁਲ ਅਧਿਕਾਰੀ ਕਹਿੰਦੇ ਵੀ ਸਵੇਰੇ ਉਹਦੀ ਚਾਰ ਵਜੇ ਤੋਂ ਛੇ ਵਜੇ ਤੱਕ ਡਿਊਟੀ ਆ। ਡਿਊਟੀ ਦੌਰਾਨ ਉਹਨਾਂ ਨੇ ਮੁੜ ਕੇ ਚਾਹ ਵੀ ਬਣਾਈ ਆ, ਸਾਢੇ ਚਾਰ ਵਜੇ ਚਾਹ ਵੀ ਪੀਤੀ ਹੈ ਇੱਥੇ ਕਰਕੇ। ਸੱਤ ਬੰਦੇ ਆ ਕਹਿੰਦੇ ਅਸੀਂ ਇਕੱਠੇ। ਚਾਹ ਪੀਣ ਤੋਂ ਬਾਅਦ ਇੱਕ ਉਹ ਜਿਹੜਾ ਸੀਨੀਅਰ ਉਹ ਨਹਾਉਣ ਚਲ ਗਿਆ ਤੇ ਇਹਨੇ ਕਿਤੇ ਗੋਲੀ ਮਾਰ ਲਈ ਹੈ। ਇਹ ਕਿੱਦਾਂ ਹੋ ਸਕਦਾ ਵਾ, ਜੋ ਸੱਤ ਜਣੇ ਇਕੱਠੇ ਰਹਿ ਨੇ ਤੇ ਉਹ ਕਿੱਦਾਂ ਗੋਲੀ ਮਾਰ ਗਿਆ?
ਆਪਣੀ ਹੀ ਰਫਲ ਦੇ ਨਾਲ ਕਹਿੰਦੇ ਗੋਲੀ?
ਆਪਣੇ ਨਾਲ ਹੀ ਕਹਿੰਦੇ ਆ ਸਰ।
ਜਿਹੜੇ ਇਹਦੀ ਮ੍ਰਿਤਕ ਦੇਹ ਲੈ ਕੇ ਆਏ ਸੀਗੇ, ਉਦੋਂ ਕੀ ਹਾਲਾਤ ਸੀ, ਕਿਸ ਤਰ੍ਹਾਂ ਕੀਤਾ ਗਿਆ ਸੀ ਉਹਨਾਂ ਨੂੰ?
ਹਾਂਜੀ,
ਜਦੋਂ ਇਹਦੀ ਮ੍ਰਿਤਕ ਦੇਹ ਲੈ ਕੇ ਆਏ ਸੀਗੇ?
ਮੁਕਤੀ ਦੀ ਜਦੋਂ ਲੈ ਕੇ ਆਏ ਆ ਨਾ, ਤੇ ਆਪਣੇ ਮੇਰੇ ਆਪਣੇ ਰਿਸ਼ਤੇਦਾਰ ਨੇ ਉਹ ਗੁਰਦਾਸਪੁਰ ਗਏ ਹਾਈਵੇ ਤੇ, ਹਾਈਵੇ ਤੋਂ ਉਹਨਾਂ ਗੱਡੀ ਬਹੁਤ ਸਲੋ ਲਿਆਂਦੀ, ਕਿਤੇ ਕਿਤੇ ਰੁਕ ਜਾਣ, ਕਿਤੇ ਕਿਤੇ ਰੁਕ ਜਾਣ। ਤੇ ਜੇ ਲੈ ਕੇ ਆਏ ਨੇ ਤੇ ਬਾਹਰ ਦੀ ਫਿਰਨੀ ਦੇ ਉੱਤੇ ਆਪਣੇ ਮੇਰੇ ਛੋਟੇ ਬੱਚੇ ਜਿਹੜੇ ਹੋਰ ਵੀ ਨੇ ਸੱਜਣ ਤਾਈ ਜਿਹੜੇ, ਉਹ ਜਾ ਕੇ ਚੱਕ ਕੇ ਲਿਆਏ ਬੱਚੇ ਨੂੰ ਤੇ ਉੱਥੋਂ ਹੀ ਉਹ ਗੱਡੀ ਲੈ ਕੇ ਚਲੇ ਗਏ ਨੇ। ਜਦੋਂ ਖੋਲੀ ਆ ਬੋਡੀ ਤੇ ਬੋਡੀ ਬਿਲਕੁਲ ਇਸ ਤਰ੍ਹਾਂ ਵੀ
ਕੋਈ ਫੌਜ ਦੇ ਅਧਿਕਾਰੀਆਂ ਨਾਲ ਤੁਹਾਡਾ ਕੋਈ ਰਾਬਤਾ ਹੋਇਆ ਸੀ?
ਨਹੀਂ ਹੋਇਆ ਮੇਰਾ। ਇਹ ਮੇਰੇ ਜੀਜਾ ਜੀ ਆ, ਇਹਨਾਂ ਨਾਲ ਗੱਲਬਾਤ ਹੁੰਦੀ ਰਹੀ ਹੈ। ਮੈਂ ਉਦੋਂ ਹੀ ਸਰਪੰਚ ਦੇ ਘਰੋਂ ਇਹਨਾਂ ਨੂੰ ਫੋਨ ਕਰਤਾ।
ਅੱਜ ਕੀ ਕੀਤਾ ਤੁਸੀਂ?
ਹਾਂਜੀ,
ਅੱਜ ਕੀ ਕੀਤਾ ਤੁਸੀਂ?
ਕੱਲ੍ਹ ਸ਼ਾਮੀ ਇਹ ਸੰਸਕਾਰ ਨਹੀਂ ਕੀਤਾ, ਸ- ਮਤਲਬ ਬੱਚੇ ਦਾ ਦੇਖ ਕੇ ਇਹਨਾਂ ਤੇ ਬਹੁਤ ਮਨ ਦੁਖੀ ਹੋਇਆ। ਇੱਕ ਦੇਸ਼ ਦਾ ਜਾਂ ਆਪਣੇ ਫੌਜ ਦਾ ਜਵਾਨ ਹੋਏ ਤੇ ਇਹ ਉਹਦੇ ਨਾਲ ਇੰਨੀ ਮਾੜੀ ਘਟਨਾ। ਤੇ ਮੈਂ ਮੈਂ ਮੈਂ- ਹਾਂਜੀ, ਮੰਗ ਕਰਦੇ ਕਿ ਮੈਂ- ਮੇਰੇ ਬੱਚੇ ਨੂੰ ਸਲਾਮੀ ਦਿੱਤੀ ਜਾਂਦੀ, ਪਰ ਪੂਰੇ ਆਨ ਸ਼ਾਨ ਨਾਲ ਮੈਂ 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 ਬੱਚਾ ਫੌਜ ਚ ਕਰਾਇਆ ਕੋਈ।
ਤੁਸੀਂ ਕੀ ਮੰਗ ਕਰਦੇ ਹੋ? ਕੀ ਮੰਗ ਕਰਦੇ ਹੋ ਤੁਸੀਂ? ਹੁਣ ਕੀ ਚਾਹੁੰਦੇ ਹੋ ਤੁਸੀਂ?
ਹੁਣ ਇਹੋ ਹੀ ਆ ਪ੍ਰਸ਼ਾਸਨ ਨੂੰ ਵੀ ਇਨਸਾਫ ਮਿਲਣਾ ਚਾਹੀਦਾ ਮੈਨੂੰ।
ਇਨਸਾਫ ਜਿਹੜਾ
ਜੇ ਨਹੀਂ
ਮੈਨੂੰ ਅੱਜ ਤੱਕ ਇਹ ਨਹੀਂ ਪਤਾ ਲੱਗਾ ਵੀ ਕਿਹਨ ਮਾਰੀ ਗੋਲੀ ਕੀ ਸੁ-
ਸੁਸਾਈਡ ਹੋਣਾ ਕਹਿਤਾ ਸਾਨੂੰ ਕਰਦੇ ਆ, ਮੈਂ ਕੀਤਾ ਹੀ ਹੋਇਆ।
ਕਦੋਂ ਤੱਕ ਸੰਸਕਾਰ ਕੀਤਾ ਜਾਵੇਗਾ?
ਮੈਂ ਤਾਂ ਜਦੋਂ ਜਿੰਨਾ ਕੁ ਇਨਸਾਫ ਦੀ ਮੰਗ ਕਰਦਾ, ਮੈਂ ਤੇ ਸੰਸਕਾਰ ਉਦੋਂ ਹੀ ਕਰਾਂਗਾ, ਇੱਥੇ ਬਾਡੀ ਮੈਂ ਲੈ ਆਂਦੀ ਅੱਜ।
ਨਹੀਂ, ਅਸੀਂ ਬਹੁਤ ਦਫਾ ਵੇਖੀਆਂ, ਬਹੁਤ ਦਫਾ ਆਪਣੇ ਹੱਥ ਦੇ ਨਾਲ ਫੌਜੀ ਸੂਰਬੀਰਾਂ ਨੂੰ ਉਹਨਾਂ ਦੇ ਘਰਾਂ 'ਚ ਭੇਜਿਆ, ਪਰ ਇਹੋ ਜਿਹੀ ਕਾਰਵਾਈ ਮੈਂ ਆਪਣੀ ਅਠਾਈ ਸਾਲ ਦੀ ਨੌਕਰੀ ਦੇ ਵਿੱਚ ਨਹੀਂ ਵੇਖੀ ਜੋ ਇਸ ਰੈਜੀਮੈਂਟ ਨੇ ਇਹ ਜਲੂਸ ਕੱਢਿਆ ਆਪਣਾ ਵੀ ਤੇ ਆਪਣੀ ਹਿੰਦੁਸਤਾਨ ਦੀ ਆਰਮੀ ਦਾ, ਜੋ ਕਿ ਅੱਜ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਉਹਦੇ ਬਾਰੇ ਮਿਸਾਲ ਬਣ ਕੇ ਖੜਾ ਹੈ ਕਿ ਸਾਡਾ ਛੋਟਾ ਜਿਹਾ ਪੁੱਤਰ, ਢਾਈ ਸਾਲ ਨੌਕਰੀ, ਤੇਈ ਸਾਲ ਉਮਰ ਨੂੰ ਉਹਨਾਂ ਨੇ ਬਲੇਮ ਕਰਕੇ ਸੁਸਾਈਡ ਦਾ ਉਹਦੇ ਤੇ ਇਲਜ਼ਾਮ ਲਾ ਕੇ ਉਹਨੂੰ ਘਰ ਭੇਜਤਾ। ਅਸੀਂ ਇਹ ਮੰਨਦੇ ਆ ਸੁਸਾਈਡ ਜੇ ਉਹਨੇ ਕੀਤਾ ਜਾਂ ਦੂਸਰਿਆਂ ਬੰਦਿਆਂ ਨੇ ਕਰ ਦਿੱਤਾ, ਪਰ ਜੋ ਆਰਮੀ ਦਾ ਰੂਲ ਆਫ ਰੈਗੂਲੇਸ਼ਨ ਆ, ਪ੍ਰੋਟੋਕਾਲ ਆ ਕਿ ਆਦਮੀ ਨੂੰ, ਡੈੱਡ ਬਾਡੀ ਨੂੰ ਬਹੁਤ ਹੀ ਉੱਤਮ ਸਮਝ ਕੇ ਉਹਦਾ ਸੰਸਕਾਰ ਕੀਤਾ ਜਾਏ। ਕੋਈ ਇਹੋ ਜਿਹਾ ਪ੍ਰੋਟੋਕਾਲ ਨਹੀਂ ਆ। Protocol on depend on commandant, ਉਹਦੀ ਮਰਜ਼ੀ ਆ ਕਿ ਉਹ ਕੀ ਕਰਦਾ, ਪਰ ਆਰਮੀ ਇਹ ਪੂਰੀ ਨਹੀਂ ਚਾਹੁੰਦੀ, ਹਿੰਦੁਸਤਾਨ ਪੂਰਾ ਨਹੀਂ ਚਾਹੁੰਦਾ, ਕਿਉਂਕਿ ਹਿੰਦੁਸਤਾਨ ਪੂਰਾ ਦਾ ਪੂਰਾ ਆਰਮੀ ਦੇ ਉੱਤੇ ਡਿਪੈਂਡ ਆ। ਅਗਰ ਆਰਮੀ ਦਾ ਕੋਈ ਵੀ ਸੋਲਜਰ ਇਸ ਤਰੀਕੇ ਨਾਲ ਆਵੇ, ਸਾਡੇ ਮਨੋਬਲ ਉੱਤੇ, ਸਾਡੇ ਆਉਣ ਵਾਲੀਆਂ ਪੀੜ੍ਹੀਆਂ ਦੇ ਉੱਤੇ ਕਿ ਆਪਾਂ ਉੱਥੇ ਕਿਉਂ ਜਾਣਾ, ਉੱਥੇ ਤੇ ਇਹ ਹਾਲਤ ਹੋ ਗਈ ਹੁੰਦੀ ਹੈ। ਅੱਜ ਜਿੰਦ ਹੋਣਾ ਕੀ ਚਾਹੀਦਾ ਪ੍ਰੋਪਰ ਉਹਦਾ ਮਤਲਬ ਵੀ ਜਦੋਂ ਯੂਨਿਟ 'ਚ ਪਹੁੰਚਦਾ, ਉਹਦਾ ਪੋਸਟਮਾਰਟਮ ਹੋ ਕੇ ਪੈਕਿੰਗ ਕੀਤੀ ਜਾਂਦੀ ਆ, ਨੋਟਿਸ ਲਾਇਆ ਜਾਂਦਾ, ਉਸ ਤੋਂ ਬਾਅਦ ਉੱਤੇ ਯੂਨਿਟ, ਉਹਦੇ ਸਿਰ ਤੇ ਟਰਬਨ, ਉਹਦੇ ਉੱਪਰ ਪੰਜ ਮੀਟਰ ਕੱਪੜਾ, ਉਸ ਤੋਂ ਬਾਅਦ ਵਾਈਟ ਕਲੋਥ ਦੇ ਨਾਲ ਔਰ ਪੋਲੋਥੀਨ ਲਾ ਕੇ ਉਹਦੀ ਸਟਿਚਿੰਗ ਕੀਤੀ ਜਾਂਦੀ ਆ ਔਰ ਫਿਰ ਉਹਦੇ ਉੱਤੇ ਤਿਰੰਗਾ ਝੰਡਾ ਲਾਇਆ ਜਾਂਦਾ। ਮਾਰ ਲਈ ਜੇਕਰ ਗੋਲੀ ਮਾਰਨੀ ਆ, ਆਪਣੇ ਘਰ ਛੁੱਟੀ ਆਣ ਕੇ ਮਾਰ ਸਕਦਾ ਜੇ ਘਰ ਦੀ ਪ੍ਰੋਬਲਮ ਹੋਵੇ। ਹੁਣ ਅਸੀਂ ਇਹੋ ਸਮਝਦੇ ਆ ਕਿ ਆਰਮੀ ਦੀ ਪ੍ਰੋਬਲਮ ਆ, ਆਰਮੀ ਨੇ ਸਟ੍ਰੈਸ ਕੀਤਾ ਵਾ, ਜੇ ਉਹਨੇ ਗੋਲੀ ਵੀ ਮਾਰੀ ਆ ਤੇ ਫਿਰ ਕਸੂਰਵਾਨ ਕੌਣ ਆ? ਆਰਮੀ ਆ, ਉਹਦੇ ਮਾਂ-ਬਾਪ ਨੇ ਕਿ ਉਹਨੇ ਜੀ ਸੁਸਾਈਡ ਕਰ ਲਿਆ ਵਾ। ਤੁਸੀਂ ਸਾਨੂੰ ਕਿਸੇ ਮਾਂ-ਬਾਪ ਨੂੰ, ਕਿਸੇ ਵੀ ਰਿਲੇਟਿਵ ਨੂੰ ਕੋਈ ਇਹੋ ਜਿਹੀ ਰਿਟਨ, ਕੋਈ ਈਮੇਲ, ਕੋਈ ਇਹੋ ਜਿਹਾ ਕੋਈ ਕੰਮ ਨਹੀਂ।
ਜਾਂ ਨਹੀਂ,
ਅਸੀਂ ਪੁਕਾਰਦੇ ਰਹੇ ਹੋ, ਸਾਨੂੰ ਫੋਟੋ ਭੇਜ ਦਿਓ, ਫੋਟੋ ਭੇਜ ਦਿਓ, ਫੋਟੋ ਭੇਜ ਦਿਓ। Never, no anybody listen.
ਜੇ ਪ੍ਰਸ਼ਾਸਨਿਕ ਅਧਿਕਾਰੀ ਜਾਂ ਫੌਜ ਦੇ ਅਧਿਕਾਰੀ ਤੁਹਾਡੇ ਨਾਲ ਰਾਬਤਾ ਨਹੀਂ ਕਾਇਮ ਕਰਦੇ ਤੇ ਕੀ ਅੱਗੇ ਤੁਹਾਡਾ ਸੰਘਰਸ਼ ਰਹੇਗਾ?
ਅੱਗੇ ਆ ਕਰਤਾ ਹੀ ਇੱਥੋਂ ਅਸੀਂ ਡੀਸੀ ਸਾਹਿਬ ਦੇ ਨਾਲ ਸਾਡੀ ਮੁਲਾਕਾਤ ਹੋਏਗੀ। ਅਗਰ ਡੀਸੀ ਸਾਹਿਬ ਵੀ ਸਹੀ ਤਰੀਕੇ ਨਾਲ ਸਾਡੇ ਇਨਸਾਫ ਸਾਡੇ ਪ੍ਰੋਟੋਕਾਲ, ਸਾਡੇ ਜੋ ਜਵਾਨ ਨੂੰ ਮਿਲਣਾ ਚਾਹੀਦਾ, ਅਗਰ ਉਹਨਾਂ ਦੇ ਉੱਤੇ ਉਹ ਉਹ ਵੀ ਪੂਰੇ ਨਹੀਂ ਉਤਰਦੇ ਤੇ ਟਿਲ ਇਨਸਾਫ ਇਸੇ ਤਰ੍ਹਾਂ ਗੱਡੀਆਂ ਖੜੀਆਂ ਰਹਿਣਗੀਆਂ। ਜੋ ਸਾਡੀਆਂ ਜਥੇਬੰਦੀਆਂ ਬੋਲਣਗੀਆਂ, ਉਸ ਪ੍ਰਕਾਰ ਅਸੀਂ ਕੰਮ ਕਰਦੇ ਰਹਾਂਗੇ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। ਛੱਬੀ ਸਾਲਾਂ ਤੋਂ Punjab ਦੇ ਨੰਬਰ ਇੱਕ ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, ਇੱਕ ਸੌ ਇੱਕ ਪਰਸੈਂਟ ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ ਨੌਂ ਅੱਠ ਸੱਤ ਅੱਠ ਛੇ ਅੱਠ ਸੱਤ ਸੱਤ ਅੱਠ ਛੇ।